ਤੇ ਕਿਹਨੂੰ ਐਤਕੀ ਲੱਗਦਾ ਵੋਟ ਪਾਓਗੇ?
ਵੋਟ ਆਮ ਆਦਮੀ ਪਾਰਟੀ।
ਹਾਂਜੀ।
ਕਿਹਨੂੰ ਵੋਟ ਪਾਓਗੇ?
ਅਸੀਂ ਝਾੜੂ ਨੂੰ, ਕੇਜਰੀਵਾਲ ਨੂੰ।
ਝਾੜੂ ਕਰਦੇ ਪਏ ਨੇ।
ਸਟਰੋਂਗ ਹੈ ਸਰ, ਹਰਮੀਤ ਸਿੰਘ ਸੰਧੂ ਜੀ ਆਮ ਆਦਮੀ ਪਾਰਟੀ ਦੇ ਹੈਗੇ ਆ, ਬਹੁਤ ਅੱਛੇ ਚੱਲ ਰਹੇ ਹੈਗੇ ਆ।
ਪਰ ਇਸ ਟਾਈਮ ਹਰਮੀਤ ਸਿੰਘ ਸੰਧੂ ਜੀ ਜਾ ਰਹੇ।
ਕਿਉਂ?
ਭਾਜੀ, ਕੁਝ ਨਹੀਂ ਪਤਾ ਹਜੇ, ਹਜੇ ਤੇ ਆਮ ਆਦਮੀ ਪਾਰਟੀ ਦਾ ਹੀ ਆ, ਬਾਕੀ ਕੁਝ ਨਹੀਂ।
ਵਿਧਾਨ ਸਭਾ ਤਰਨਤਾਰਨ ਦੀ ਜਿਮਨੀ ਚੋਣਾਂ ਦਾ ਐਲਾਨ ਹੋ ਚੁੱਕਾ ਹੈ। ਹਰ ਇੱਕ ਵਿਅਕਤੀ ਆਪਣੀ ਵੋਟ ਜਿਹੜਾ ਹੈ ਉਹਦਾ ਇਸਤੇਮਾਲ ਕਰਦਾ ਹੈ ਤੇ ਕਿਹਨੂੰ ਪਾਉਂਦਾ ਹੈ ਜਾਂ ਉਹਦੀ ਕੀ ਸੋਚ ਰਹਿ ਕੇ ਉਹ ਵੋਟ ਇਸ ਵਾਰ ਕਰੇਗਾ, ਆਪਾਂ ਲੋਕਾਂ ਨਾਲ ਗੱਲ ਕਰਾਂਗੇ, ਇੱਥੋਂ ਦੇ ਜਿਹੜੇ ਵੋਟਰ ਨੇ ਉਹਨਾਂ ਨਾਲ ਗੱਲ ਕਰਾਂਗੇ ਕਿ ਕੀ ਚਾਹੁੰਦੇ ਨੇ। ਤੁਸੀਂ ਦੇਖੋਗੇ ਕਿ ਅ, ਮੇਰੇ ਪਿੱਛੇ ਤਰਨਤਾਰਨ ਦਾ ਇਹ ਭਰਿਆ ਬਾਜ਼ਾਰ ਹੈ ਜਿੱਥੇ ਲੋਕ ਜਿਹੜੇ ਨੇ ਆਉਂਦੇ ਜਾਂਦੇ ਨੇ। ਅ, ਇੱਥੋਂ ਹੀ ਜਿਹੜੀ ਹੈ ਜੰਡਿਆਲਾ ਜਾਂ ਹੋਰ ਅੰਮ੍ਰਿਤਸਰ ਵਾਲੇ ਪਾਸੇ ਜਿਹੜੀ ਹੈ ਲੋਕ ਜਿਹੜੇ ਉਹਨਾਂ ਦਾ ਆਣਾ ਜਾਣਾ ਰਹਿੰਦਾ ਹੈ। ਦੁਕਾਨਾਂ ਨੇ ਇੱਥੇ, ਫਿਰ ਦੁਕਾਨਦਾਰਾਂ ਨਾਲ ਵੀ ਗੱਲ ਕਰਾਂਗੇ ਕਿ ਕੀ ਸੋਚਦੇ ਨੇ ਅ, ਉਹਨਾਂ ਜਿਹੜੇ ਵੋਟ ਨੂੰ ਲੈ ਕੇ ਉਹ ਕਿਸ ਨੂੰ ਵੋਟ ਪਾਉਣਗੇ। ਅ, ਅ, ਕੀ ਹਾਲ ਹੈ ਜੀ?
ਵਧੀਆ ਜੀ।
ਕੀ ਕੀ ਇਸ ਵੇਲੇ ਇਲੈਕਸ਼ਨਾਂ ਦਾ ਅਨਾਉਂਸ ਹੋ ਚੁੱਕਾ ਵਾ, ਕੀ ਮਾਹੌਲ ਹੈ ਇਲੈਕਸ਼ਨਾਂ ਦਾ, ਕੀ ਲੱਗਦਾ ਪਿਆ ਇਸ ਵੇਲੇ?
ਹਾਂਜੀ, ਮਾਹੌਲ ਠੀਕ ਠਾਕ ਹੀ ਹੈ ਇਲੈਕਸ਼ਨਾਂ ਦਾ, ਦਫ਼ਤਰ ਖੁੱਲ੍ਹ ਗਏ ਹੋਏ ਆ ਚੋਣਾਂ ਦੇ।
ਹੂੰ ਅੱਛਾ,
ਹਾਂਜੀ, ਪ੍ਰਚਾਰ ਹੋ ਰਿਹਾ ਇਲੈਕਸ਼ਨ ਦਾ।
ਆਂਦੇ ਪਏ ਹਰ ਇੱਕ ਕੈਂਡੀਡੇਟ?
ਹਾਂਜੀ, ਸਾਰੇ ਜਣੇ ਆਉਂਦੇ।
ਵੋਟ ਵੋਟ ਬਣਿਆ ਆਪਣਾ?
ਹਾਂਜੀ, ਬਣਿਆ।
ਤੇ ਕਿਹਨੂੰ ਐਤਕੀ ਲੱਗਦਾ ਵੋਟ ਪਾਓਗੇ?
ਵੋਟ ਆਮ ਆਦਮੀ ਪਾਰਟੀ।
ਕਿਉਂ? ਕੰਮ ਹੋਏ ਨੇ?
ਕੰਮ
ਹਾਂਜੀ, ਕੰਮ ਵਧੀਆ ਕਰਦੇ ਆ।
ਹੈਂ ਕਰਦੇ ਆ, ਉਮੀਦਾਂ ਨੇ।
ਹਾਂਜੀ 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 ਬਿਲਕੁਲ।
ਕੀ ਕੰਮ ਕੀਤੇ ਨੇ ਉਹਨਾਂ ਨੇ ਇਹਨੇ ਇਹ ਜੇ ਚਾਰ ਸਾਲਾਂ ਤਿੰਨ ਸਾਲਾਂ ਦੀ ਗੱਲ ਕਰੀਏ ਜੇ?
ਇੱਕ ਬਿਜਲੀ ਫ੍ਰੀ ਕੀਤੀ ਆ।
ਕੀ
ਹਾਂ, ਬਿਜਲੀ ਫ੍ਰੀ ਕੀਤੀ ਹੈ ਇੱਕ, ਅਤੇ ਕੰਮ ਕਾਰ ਕਾਫੀ ਵਧੀਆ ਕੀਤੇ ਹੋਏ ਇਹਨਾਂ ਨੇ।
ਹਾਂ ਹੂੰ।
ਇੱਕ ਗੁੰਡਾਗਰਦੀ ਥੋੜ੍ਹੀ ਜਿਹੀ ਘਟੀ ਆ ਪਹਿਲਾਂ ਨਾਲੋਂ ਅਤੇ ਨਸ਼ਾ ਵੀ ਘਟਿਆ। ਹਾਂਜੀ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਅਰੁਣ ਕੁਮਾਰ ਭਾਜੀ।
ਤੇ ਜਿਮਨੀ ਚੋਣਾਂ ਦਾ ਐਲਾਨ ਹੋ ਗਿਆ, ਸਾਰੀ ਪਾਰਟੀਆਂ ਦੇ ਉਮੀਦਵਾਰ ਖੜੇ ਨੇ, ਕਿਹਨੂੰ ਵੋਟ ਪਾਓਗੇ?
ਹਾਂਜੀ। ਹਾਂਜੀ। ਅਸੀਂ ਝਾੜੂ ਨੂੰ, ਕੇਜਰੀਵਾਲ ਨੂੰ।
ਝਾੜੂ। ਅੱਛਾ, ਤੇ ਕੀ ਕਾਰਨ?
ਕਾਰਨ ਭਾਜੀ, ਪਹਿਲਾਂ ਕਰਪਸ਼ਨ ਬਹੁਤ ਹੁੰਦਾ ਸੀ, ਹੁਣ ਜਿੰਨਾ ਵੀ ਆ ਸੁਧਾਰ ਹੋਇਆ ਵਾ ਜਿੰਨਾ, ਤੇ ਸੜਕਾਂ ਵੀ ਵਧੀਆ ਬਣ ਗਈਆਂ ਵਾ, ਬਿਜਲੀ ਵੀ ਫ੍ਰੀ ਆ, ਆਮ ਬੰਦੇ ਵਾਸਤੇ ਤੇ ਬਹੁਤ ਵਧੀਆ ਕੰਮ ਹੋਇਆ।
ਖੁਸ਼ ਹੋ?
ਹਾਂਜੀ।
ਤੇ ਕੋਈ ਸਮੱਸਿਆ ਸ਼ਹਿਰ ਦੀ ਜਿਹੜੀ ਹੱਲ ਨਹੀਂ ਹੋਈ ਤੇ ਉਮੀਦ ਕਰਦੇ ਹੋ ਹੁਣ ਜੇ ਜਿੱਤੇਗਾ, ਜਿਹੜਾ ਕੈਂਡੀਡੇਟ ਜਿੱਤੇਗਾ ਕਰੇਗਾ ਹੱਲ?
ਬਸ ਟ੍ਰੈਫਿਕ ਥੋੜ੍ਹੀ ਜ਼ਿਆਦਾ ਆ, ਟ੍ਰੈਫਿਕ ਸਹੀ ਹੋ ਜੇ ਤੇ ਕੰਮ ਵਧੀਆ ਹੀ ਆ।
ਬਿਲਕੁਲ, ਲੋਕ ਜਿਹੜੇ ਨੇ ਇਸ ਵੇਲੇ ਆਮ ਆਦਮੀ ਪਾਰਟੀ ਤੋਂ ਉਮੀਦਾਂ ਲਗਾਏ ਬੈਠੇ ਨੇ। ਅਹ ਫਿਲਹਾਲ ਜਿਹੜੇ ਦੋਵੇਂ ਨੇ ਇਸ ਵੇਲੇ ਦੁਕਾਨਦਾਰ, ਉਹਨਾਂ ਦਾ ਕਹਿਣਾ ਹੈ ਕਿ ਉਹ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਉਣਗੇ। ਕੁਝ ਹੋਰ ਲੋਕ ਵੀ ਸਾਡੇ ਨਾਲ, ਇਹ ਮਾਰਕੀਟ ਹੈ, ਮਾਰਕੀਟ ਦੇ ਵਿੱਚ ਦੁਕਾਨਦਾਰ ਨੇ, ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਆ ਕਿ ਇਹਨਾਂ ਦੇ ਲੋਕਾਂ ਦੇ ਆਪਣੇ ਕੀ ਵਿਚਾਰ ਨੇ। ਤੁਹਾਨੂੰ ਦਿਖਾਉਂਦੇ ਹਾਂ ਤਸਵੀਰਾਂ ਕਿ ਦੇਖੋ ਤੁਸੀਂ ਇਹ ਪੂਰੀ ਮਾਰਕੀਟ ਅੰਦਰ ਅਹ ਜਿਹੜੀ ਇਸ ਵੇਲੇ ਤੇ ਲੋਕ ਲੋਕ ਕੀ ਸੋਚਦੇ ਨੇ। ਸਤਿ ਸ਼੍ਰੀ ਅਕਾਲ ਜੀ।
ਹਾਂਜੀ
ਜਿਮਨੀ ਚੋਣਾਂ ਦਾ ਐਲਾਨ ਹੋ ਗਿਆ, ਕੀ ਮਾਹੌਲ ਚੱਲਦਾ ਪਿਆ ਇਸ ਵੇਲੇ ਸ਼ਹਿਰ 'ਚ?
ਜੀ ਜੀ।
ਲੱਗਦਾ ਕਿ ਕੁਝ ਗਰ- ਗਰਮਾਹਟ ਆਈ ਹੈ ਇਲੈਕਸ਼ਨਾਂ ਦੀ?
ਗਰਮਾਹਟ ਤਾਂ ਹੋਣੀ ਹੋਣੀ ਹੈ ਜੀ ਹੁਣ ਤੇ।
ਹਾਂ, ਅੱਛਾ ਜੀ,
ਗਰਮਾਹਟ ਦਾ ਹੀ ਤੇ ਸਮਾਂ ਹੈ ਹੁਣ, ਕਿਉਂਕਿ ਮੈਕਸੀਮਮ ਵੱਧ ਤੋਂ ਵੱਧ ਵੀਹ ਪੱਚੀ ਵੀਹ ਤੋਂ ਪੱਚੀ ਦਿਨ ਰਹਿ ਰਹੇ।
ਇਸ ਕਰਕੇ ਦਫ਼ਤਰ ਦਫ਼ਤਰਾਂ ਦਾ ਉਦਘਾਟਨ ਹੋ ਗਿਆ ਆ ਤੇ ਜੋਰਾਂ ਸ਼ੋਰਾਂ ਨਾਲ ਆਪੋ ਆਪਣੀ ਪਾਰਟੀ ਦਾ ਜ਼ੋਰ ਲੱਗ ਰਿਹਾ ਜੀ।
ਸਾਰੀ ਕੈਂਡੀਡੇਟ ਇਸ ਵੇਲੇ ਅਨਾਉਂਸ ਹੋ ਚੁੱਕੇ ਨੇ?
ਹਾਂ, ਅਨਾਉਂਸ ਹੋ ਚੁੱਕੇ ਜੀ ਸਾਰੇ ਕੈਂਡੀਡੇਟ, ਸਾਰੇ ਇੱਕ ਦਫ਼ਤਰਾਂ ਦਾ ਉਦਘਾਟਨ ਵੀ ਹੋ ਚੁੱਕਾ ਆ।
ਕਿਹੜੀ ਮਨਪਸੰਦ ਕੈਂਡੀਡੇਟ ਲੱਗਦਾ ਤੁਹਾਨੂੰ ਆਪਣਾ ਕੀ?
ਮਨਪਸੰਦ ਵੇਖੋ ਜੀ, ਇਹ ਤੇ ਜਿਮਨੀ ਚੋਣ ਆ ਜੀ, ਇਹਦੇ ਬਾਰੇ ਕੁਝ ਨਹੀਂ ਕਿਹਾ ਜਾ ਸਕਦਾ, ਕਿਸੇ ਕੇ ਕਿਸੇ ਹੱਥ ਵੀ ਡੋਰ ਆ ਸਕਦੀ ਹੈ।
ਹੂੰ
ਇਹ ਜਿਮਨੀ ਚੋਣ ਆ ਨਾ, ਕੰਪੀਟੀਸ਼ਨ ਤਾਂ ਵੇਖੋ ਜੀ, ਹਰ ਕੋਈ ਆਪੋ ਆਪਣਾ ਕਹਿੰਦਾ ਵੀ ਮੈਂ ਹੀ ਕੰਪੀਟੀਸ਼ਨ ਸਭ ਤੋਂ ਅੱਗੇ ਆ ਜੀ।
ਕੰਪੀਟੀਸ਼ਨ ਪੂਰਾ
ਜਿੰਨੇ ਵੀ ਕੈਂਡੀਡੇਟ ਖਲੋਤੇ ਆ, ਹਰ ਕੋਈ ਇਹ ਕਹਿ ਰਿਹਾ ਵੀ ਅਸੀਂ ਤਾਂ ਅਸੀਂ ਹੀ ਅੱਗੇ ਆ, ਚਾਹੇ ਉਹ ਭਾਜਪਾ ਦਾ, ਚਾਹੇ ਉਹ ਆਮ ਆਮ ਆਦਮੀ ਪਾਰਟੀ ਆ, ਚਾਹੇ ਕਾਂਗਰਸ ਆ ਜੀ।
ਜਿਹੜਾ ਵੀ ਜਿੱਤਦਾ, ਕੀ ਉਮੀਦ ਲਗਾਏ ਬੈਠੇ ਹੋ ਕੀ?
ਉਮੀਦ ਤੇ ਹੁਣ ਵੇਖੋ ਜੀ, ਇੱਕ ਤਾਂ ਸਾਲ ਰਹਿ ਗਿਆ ਜੀ, ਸਿੱਧੀ ਗੱਲ ਜੀ।
ਹੂੰ ਹੂੰ
ਇਹ ਤਾਂ ਸੀਟ ਦਾ ਮਤਲਬ ਸੀਟ ਦੀ ਪੂਰਤੀ ਕਰਨੀ ਆ ਜੀ ਹੁਣ ਤੇ, ਇਹੋ ਗੱਲ ਕਵਾਂਗੇ ਅਸੀਂ ਤੇ। ਉਸ ਤੋਂ ਬਾਅਦ ਛੇ ਮਹੀਨੇ ਬਾਅਦ ਤੇ ਸਾਲ ਬਾਅਦ ਫੇਰ ਇਲੈਕਸ਼ਨ ਆ, ਇਹ ਵੇਖੋ ਕੀ ਬਣਦਾ, ਇਸ ਤੋਂ ਬਾਅਦ ਸਮ- ਜਿੱਤਣ ਤੋਂ ਬਾਅਦ ਹੀ ਪਤਾ ਲੱਗੂਗਾ।
ਕਿੰਨੀਆਂ ਇਲੈਕਸ਼ਨਾਂ ਦੇਖ ਚੁੱਕੇ ਹੋ ਹੁਣ ਤੱਕ?
ਹੁਣ ਤੱਕ ਮੇਰੇ ਹਿਸਾਬ ਨਾਲ ਲਗਭਗ ਪੰਜ ਛੇ ਇਲੈਕਸ਼ਨਾਂ ਤਾਂ ਦੇਖ ਹੀ ਚੁੱਕੇ ਹਾਂ।
ਕੁਝ ਬਦਲਾਅ ਨਜ਼ਰ ਆਇਆ ਪੰਜ ਛੇ, ਜੋ ਪਹਿਲੇ ਜਿਸ ਤਰ੍ਹਾਂ ਇਲੈਕਸ਼ਨਸ ਹੁੰਦੀਆਂ ਸੀ, ਲੋਕਾਂ ਦੀ ਜੋ ਸੋਚ ਸੀ, ਜੇ ਕੰਮ ਹੁੰਦੇ ਸੀ, ਹੁਣ ਕੁਝ ਲੱਗਾ ਬਦਲਾਅ ਹੈ ਪਿਛਲੇ ਪੰਜ ਦਸ ਸਾਲਾਂ ਤੋਂ?
ਬਦਲਾਅ ਦੇ ਸਮੇਂ ਨਾਲ ਵੇਖੋ, ਜਿਹੜੀ ਵੀ ਪਾਰਟੀ ਆਉਂਦੀ ਉਹ ਆਪਣੇ ਜ਼ੋਰ ਪੂਰਾ ਲਾਉਂਦੀ ਹੈ ਜੀ ਬਦਲਾਅ ਦੇ ਵਿੱਚ। ਜਿਹੜੀ ਵੀ ਪਾਰਟੀ ਆਉਂਦੀ ਹੈ, ਚਾਹੇ ਉਹ ਅਕਾਲੀ ਦਲ ਆਉਂਦੀ ਹੈ, ਚਾਹੇ ਹੁਣ ਮੰਨ ਲਓ ਕਾਂਗਰਸ ਆਈ ਸੀ, ਹੁਣ ਇਹ ਝਾੜੂ ਆਇਆ ਹੈ, ਹਰ ਕੋਈ ਕਹਿੰਦਾ ਵੀ ਮੈਂ ਹੀ ਵਧੀਆ ਕੀਤਾ। ਬਦਲਾਅ ਤੇ ਉਹਨਾਂ ਦਾ ਹੀ ਇਹ ਆ ਜੀ, ਉਹਨਾਂ ਦਾ ਕਹਿਣਾ ਗੱਲ ਹੈ।
ਬਿਲਕੁਲ, ਦੇਖੋ, ਜਿਮਨੀ ਚੋਣਾਂ ਦਾ ਐਲਾਨ ਹੋ ਚੁੱਕਾ ਹੈ। ਹਰ ਇੱਕ ਕੈਂਡੀਡੇਟ, ਖਾਸ ਕਰਕੇ ਜੇ ਆਪਾਂ ਗੱਲ ਕਰੀਏ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਖੜੇ ਨੇ ਹਰਮੀਤ ਸਿੰਘ ਸੰਧੂ ਇੱਥੋਂ ਖੜੇ ਨੇ, ਅਕਾਲੀ ਦਲ ਵੱਲੋਂ ਪ੍ਰਿੰਸੀਪਲ ਸੁਖਵਿੰਦਰ ਅ, ਕੌਰ ਖੜੇ ਨੇ, ਬੀਜੇਪੀ ਵੱਲੋਂ ਜਿਹੜੇ ਨੇ ਹਰਜੀਤ ਸਿੰਘ ਸੰਧੂ ਨੇ ਤੇ ਕਾਂਗਰਸ ਵੱਲੋਂ ਕਰਨਵੀਰ ਬੁਰਜ। ਇਸ ਤੋਂ ਇਲਾਵਾ ਜਿਹੜੇ ਨੇ ਅ, ਵਾਰਿਸ ਪੰਜਾਬ ਦੇ ਵੱਲੋਂ ਜਿਹੜੇ ਨੇ ਮਨਦੀਪ ਸਿੰਘ, ਜਿਹੜੇ ਸੰਦੀਪ ਸੰਨੀ ਦੇ ਅ, ਭਰਾ ਨੇ, ਅ, ਉਹਨਾਂ ਨੂੰ ਟਿਕਟ ਦਿੱਤੀ ਗਈ ਹੈ। ਇਸ ਤਰ੍ਹਾਂ ਆਜ਼ਾਦ ਕੈਂਡੀਡੇਟ ਹੋਰ ਵੀ ਖੜੇ ਨੇ, ਲੇਕਿਨ ਤਰਨਤਾਰਨ ਦੀ ਜਨਤਾ ਕੀ ਸੋਚਦੀ ਹੈ, ਅ, ਕੀ ਮਨ 'ਚ ਇਹਨਾਂ ਦੇ ਹੈਗਾ, ਉਹ ਆਪਾਂ ਤੁਹਾਨੂੰ ਅ, ਲੋਕਾਂ ਦੀ ਹੀ ਜਿਹੜੀ ਰਾਏ ਹੈ ਉਹ ਦਿਖਾ ਰਹੇ ਹਾਂ, ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ ਹਾਂ ਕਿ ਲੋਕ ਕੀ ਚਾਹੁੰਦੇ ਨੇ। ਅ, ਉਹ ਲੋਕਾਂ ਨਾਲ ਹੀ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਜੀ। ਇਸ ਵੇਲੇ ਕੀ ਲੱਗਦਾ ਇਲੈਕਸ਼ਨ ਦਾ ਮਾਹੌਲ ਕੀ ਲੱਗਦਾ?
ਮਾਹੌਲ ਠੀਕ ਹੈ ਜੀ, ਬਹੁਤ ਵਧੀਆ ਚੱਲ ਰਿਹਾ ਹੈਗਾ। ਬਾਕੀ ਆਉਣ ਵਾਲਾ ਟਾਈਮ ਦੱਸੇਗਾ ਕੀ ਹੋਏਗਾ ਜੀ। ਅੱਛੇ ਉਮੀਦਵਾਰ ਖੜੇ ਹੋਏ ਹੈ, ਦੇਖੋ ਕੀ ਬਣਦਾ।
ਕਿਹੜੇ ਕਿਹੜੇ ਉਮੀਦਵਾਰ ਤੁਹਾਨੂੰ ਲੱਗਦੇ ਨੇ ਇਸ ਵੇਲੇ ਸਟਰੋਂਗ ਚੱਲਦੇ ਪਏ ਨੇ?
ਸਟਰੋਂਗ ਹੈ ਸਰ ਹਰਮੀਤ ਸਿੰਘ ਸੰਧੂ ਜੀ, ਆਮ ਆਦਮੀ ਪਾਰਟੀ ਦੇ ਹੈਗੇ ਆ, ਬਹੁਤ ਅੱਛੇ ਚੱਲ ਰਹੇ ਹੈਗੇ। ਬਾਕੀ ਦੋ ਜਿਹੜੇ ਹੈਗੇ ਆ, ਆਪਣਾ ਕਾਂਗਰਸ ਦੇ ਹੈਗੇ, ਆਪਣਾ ਕੀ ਨਾਮ ਉਹਨਾਂ ਦਾ ਸੀ, ਕਰ ਕਰਮਜੀਤ ਬੁ- ਅਹ ਆਪਣਾ ਬੁਰਜ, ਉਹ ਵੀ ਹਲੇ ਦੇਖੋ।
ਕਰਕੇ ਤੇ ਕੰਪੀਟੀਸ਼ਨ ਕਿਹਦੇ ਚ ਲੱਗਦਾ?
ਕੰਪੀਟੀਸ਼ਨ ਦੇਖੋ ਆਮ ਆਦਮੀ ਔਰ ਬੁਰਜ ਦੇ ਵਿੱਚ ਹੀ ਹੋ ਸਕਦਾ ਜੀ।
ਕਾਂਗਰਸ।
ਹਾਂਜੀ ਜੀ, ਹੋਰ ਤਾਂ ਕੋਈ ਤਾਂ ਹੈ ਨਹੀਂ ਇੱਥੇ ਕੋਈ।
ਅੱਛਾ, ਆਪਣਾ ਆਪਣਾ ਕਿੱਥੇ ਮੋਹਰ ਲਾਉਣ ਦੀ ਉਮੀਦ ਹੈ?
ਆਪਾਂ ਦੇਖੋ ਜੀ, ਹਲੇ ਟਾਈਮ ਦੱਸੇਗਾ, ਦੇਖਦੇ ਹਾਂ ਪੱਲਾ ਕਿਹੜੇ ਪਾਸੇ ਜਾਂਦਾ ਹੈ।
ਸ਼ਹਿ- ਸ਼ਹਿਰ 'ਚ ਕੁਝ ਬਦਲਾਅ ਹੋਇਆ ਆਮ ਆਦਮੀ ਪਾਰਟੀ ਦੇ ਆਉਣ ਤੇ?
ਹਾਂਜੀ, ਕਾਫੀ ਹੋਇਆ।
ਕਾਫੀ ਹੋ ਰਿਹਾ, ਹੋਇਆ ਵੀ ਹੈ, ਹੋ ਵੀ ਰਿਹਾ। ਬਾਕੀ ਆਉਣ ਵਾਲਾ ਟਾਈਮ ਦੇਖੋ ਕੀ ਬਣਦਾ।
ਬਿਲਕੁਲ, ਦੇਖੋ, ਲੋਕ ਜਿਹੜੇ ਨੇ ਉਹਨਾਂ ਦਾ ਕਹਿਣਾ ਹੈ ਕਿ ਅ, ਆਮ ਆਦਮੀ ਪਾਰਟੀ ਦਾ ਕੰਮ ਹੋਇਆ। ਹਰ ਇੱਕ ਦਾ ਇੱਕ ਫੇਵਰੇਟ ਕੈਂਡੀਡੇਟ ਹੁੰਦਾ ਹੈ। ਫਿਲਹਾਲ ਲੋਕ ਹਜੇ ਅ, ਆਪਣਾ ਕੈਂਡੀਡੇਟ ਸਾਫ਼ ਕਰਦੇ ਹੋਏ ਨਹੀਂ ਦਿਖਾਈ ਦਿਖਾਈ ਦੇ ਰਹੇ। ਕਿਤੇ ਨਾ ਕਿਤੇ ਆਪਣੇ ਪੱਤੇ ਜਿਹੜੇ ਨੇ ਉਹ ਮੈਨੂੰ ਲੱਗਦਾ ਕਿ ਆਉਣ ਵਾਲੇ ਜੋ ਜੋ ਜਿਸ ਤਰ੍ਹਾਂ ਲੋਕਾਂ ਨਾਲ ਆਪਾਂ ਗੱਲ ਕਰ ਰਹੇ ਹਾਂ, ਲੇਕਿਨ ਗਰਾਊਂਡ 'ਚ ਨਿਕਲ ਕੇ ਇਹੀ ਆ ਰਿਹਾ ਕਿ ਜਦੋਂ ਇਲੈਕਸ਼ਨ ਦਾ ਸਮਾਂ ਆਏਗਾ, ਜਿਸ ਦਿਨ ਵੋਟ ਹੋਏਗੀ, ਉਸ ਦਿਨ ਹੀ ਸਾਰੇ ਜਿਹੜੇ ਨੇ ਕਲੀਅਰ ਹੋ ਪਾਏਗਾ ਕਿ ਲੋਕ ਕਿਹਨੂੰ ਪਸੰਦ ਕਰਦੇ ਨੇ। ਹੋਰ ਦੁਕਾਨਦਾਰ ਨੇ, ਹੋਰ ਲੋਕ ਨੇ, ਆਪਾਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ ਕਿ ਕੀ ਇਸ ਵੇਲੇ ਅ, ਮਾਹੌਲ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਇਸ ਵੇਲੇ ਇਲੈਕਸ਼ਨਾਂ ਦਾ ਮਾਹੌਲ?
ਐਤਕੀ ਇਸ ਵੇਲੇ ਇਲੈਕਸ਼ਨਾਂ ਸਾਰੀਆਂ ਪਾਰਟੀਆਂ ਆਪੋ ਆਪਣਾ ਜ਼ੋਰ ਲਾ ਲਈਆਂ, ਪਰ ਇਸ ਟਾਈਮ ਹਰਮੀਤ ਸਿੰਘ ਸੰਧੂ ਜੀ ਜਾ ਰਹੇ ਸੀ।
ਕਿਉਂ?
ਉਹਨਾਂ ਨੇ ਕੁਝ ਸਰਕਾਰ ਦਾ, ਕੁਝ ਉਹਨਾਂ ਦੀ ਜ਼ਿਆਦਾ, ਉਹਨਾਂ ਦੇ ਤਿੰਨ ਵਾਰੀ ਦੇ ਐਮਐਲਏ ਰਹੇ ਆ, ਉਹਨਾਂ ਨੂੰ ਕੰਮਕਾਰ ਕਰਾਉਣ ਦਾ ਤਜਰਬਾ ਵੀ ਆ ਦੂ- ਦੂਜੇ ਐਮਐਲਏ ਨਾਲੋਂ ਜ਼ਿਆਦਾ, ਤੇ ਇਸ ਕਰਕੇ ਹਰਮੀਤ ਸਿੰਘ ਸੰਧੂ ਜੀ ਜਿਹੜੇ ਅੱਗੇ ਜਾ ਰਹੇ ਆ।
ਜਾ ਰਹੇ ਨੇ।
ਹਾਂਜੀ।
ਕੰਮ ਹੋਏ ਨੇ ਸ਼ਹਿਰ ਦੇ?
ਕੰਮ ਸ਼ਹਿਰ ਦੇ।
ਹੋਰ ਕਿਹੜੇ ਕਿਹੜੇ ਸਿਆਸੀ ਪਾਰਟੀਆਂ ਖੜੀਆਂ ਨੇ?
ਸਿਆਸੀ ਪਾਰਟੀ ਹੈ ਕਾਂਗਰਸ ਦੇ ਕਰਨਵੀਰ ਕਰਨਵੀਰ ਬੁਰਜ ਤੇ ਇੱਕ ਬੀਜੇਪੀ ਦੇ ਹਰਜੀਤ ਸਿੰਘ ਜੀ ਖੜੇ ਨੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਖੜੇ ਨੇ ਅਹ, ਜਿਹੜੇ ਉਹ ਕੀ ਨਾਮ, ਰੁਪਿੰਦਰ ਕੌਰ।
ਰੁਪਿੰਦਰ। ਇੱਕ ਮੁਕਾਬਲਾ ਕਿਹਦੇ ਚ ਲੱਗਦਾ ਹੈ?
ਮੁਕਾਬਲਾ ਅਕਾਲੀ ਦਲ ਚ ਤੇ ਸਿਰਫ ਉਹਦੇ ਚ ਆ, ਆਮ ਆਦਮੀ ਪਾਰਟੀ 'ਚ। ਹੋਰ ਬੰਦਾ ਕੋਈ ਮੁਕਾਬਲੇ ਚ ਨਹੀਂ ਹੈ।
ਫਸਵਾਂ ਮੁਕਾਬਲਾ ਲੱਗਦਾ ਹੈ?
ਹਾਂਜੀ।
ਕੀ ਲੱਗਦਾ ਹੈ?
ਕੀ ਲੱਗਦਾ ਤਾਂ ਹਰਮੀਤ ਸਿੰਘ ਸੰਧੂ ਜੀ ਸੀਟ ਕੱਢਣਗੇ।
ਬਿਲਕੁਲ, ਦੇਖੋ, ਇਸ ਵੇਲੇ ਲੋਕ ਜਿਹੜੇ ਨੇ ਅਹ, ਕਈ ਲੋਕ ਆਪਣਾ ਪੱਤਾ ਨਹੀਂ ਖੋਲਣਾ ਚਾਹੁੰਦੇ ਤੇ ਕਈ ਕਹਿ ਰਹੇ ਨੇ ਕਿ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਜਿਹੜੇ ਹਰਮੀਤ ਸਿੰਘ ਸੰਧੂ ਜਿਹੜੇ ਨੇ ਸੀਟ ਕੱਢਣਗੇ। ਹੋਰ ਲੋਕਾਂ ਨਾਲ ਗੱਲ ਕਰਾਂਗੇ, ਜਾਂ ਦੁਕਾਨਦਾਰ ਨੇ ਜਾਂ ਅਹ, ਕੌਣ ਇੱਥੇ ਜਿਹੜੇ ਲੋਕ ਨੇ। ਇੱਥੋਂ ਦੇ ਰਹਿਣ ਵਾਲੇ ਹੋ ਭਾਜੀ?
ਹਾਂਜੀ ਭਾਜੀ।
ਵੋਟ ਬਣੀ ਹੈ?
ਹਾਂਜੀ, ਬਣੀ ਜੀ।
ਤੇ ਕਿਹਨੂੰ ਵੋਟ ਪਾਉਣ ਦੀ ਉਮੀਦ ਹੈ ਅੱਗੇ?
ਭਾਜੀ, ਕੁਝ ਨਹੀਂ ਪਤਾ ਹਜੇ।
ਹੈ?
ਹਜੇ ਤੇ ਆਮ ਆਦਮੀ ਪਾਰਟੀ ਦਾ ਹੀ ਆ, ਬਾਕੀ ਕੁਝ ਵੀ ਨਹੀਂ ਕਹਿ ਸਕਦੇ ਅਸੀਂ।
ਮੁਕਾਬਲਾ ਹੈਗਾ?
ਮੁਕਾਬਲਾ ਕੁਝ ਨਹੀਂ ਕਹਿ ਸਕਦੇ ਭਾਜੀ ਮੁਕਾਬਲੇ ਦਾ।
ਅੱਛਾ।
ਮੁਕਾਬਲਾ ਵੈਸੇ ਅਕਾਲੀ ਪਾਰਟੀ ਦਾ ਤੇ ਜਾਂ ਆਮ ਆਦਮੀ ਪਾਰਟੀ ਦਾ, ਦੋਵਾਂ ਦਾ ਹੀ।
ਹੈਗਾ। ਦੋਵਾਂ ਦਾ।
ਹਾਂਜੀ।
ਤੇ ਕੀ ਸ਼ਹਿਰ 'ਚ ਸ਼ੁਰੂ ਹੋ ਗਿਆ ਇਲੈਕਸ਼ਨਾਂ ਦਾ ਕੈਂਪੇਨ?
ਹਾਂਜੀ।
ਆਉਣ ਲੱਗ ਪਏ?
ਹਾਂਜੀ।
ਕੀ ਲੋਕ ਆਉਣ ਲੱਗ ਪਏ?
ਲੋਕ ਆਉਣ ਡੈ ਪਏ ਆ ਥੋੜੇ ਬਹੁਤੇ, ਬਾਕੀ ਸਾਡੇ ਮੁਹੱਲੇ 'ਚ ਹਜੇ ਆਏ ਨਹੀਂ ਆ, ਬਾਕੀ ਥੋੜਾ ਬਹੁਤਾ ਜਾਣ ਡੈ ਪਏ ਆ। ਇੱਕ ਦੋ ਜਗ੍ਹਾ ਤੇ ਗਏ ਹੋਏ ਆ, ਵੇਖੇ ਮੈਂ।
ਗਏ ਨੇ?
ਹਾਂਜੀ।
ਬਿਲਕੁਲ, ਤੁਸੀਂ ਦੇਖੋ ਕਿ ਅ, ਇਹ ਬਾਜ਼ਾਰ ਹੈ ਜਿਹੜਾ ਚੱਲਦਾ ਫਿਰਦਾ ਬਾਜ਼ਾਰ ਹੈ ਇਸ ਵੇਲੇ ਤਰਨਤਾਰਨ ਦਾ, ਤੇ ਲੋਕ ਜਿਹੜੇ ਨੇ ਅ, ਆਪਣੇ ਮਨਪਸੰਦ ਕੈਂਡੀਡੇਟ ਨੂੰ ਵੋਟ ਪਾਉਣ ਦੀ ਗੱਲ ਕਰ ਕਰ ਰਹੇ ਨੇ ਤੇ ਇਹ ਵੀ ਕਿਹਾ ਜਾ ਰਿਹਾ ਕਿ ਅ, ਉਮੀਦ ਹੈ ਕਿ ਜਿਹੜੇ ਕੰਮ ਨਹੀਂ ਹੋਏ ਉਹ ਵੀ ਆਉਣ ਵਾਲੇ ਸਮੇਂ 'ਚ ਹੋਣਗੇ। ਫਿਲਹਾਲ ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ ਕਿ ਇਹ ਤਰਨਤਾਰਨ ਦਾ ਬਾਜ਼ਾਰ ਹੈ ਜਿੱਥੇ ਲੋਕ ਜਿਹੜੇ ਨੇ ਆਪਣੇ ਮਨਪਸੰਦ ਕੈਂਡੀਡੇਟ ਨੂੰ ਵੋਟ ਪਾਉਣ ਦੀ ਗੱਲ ਆਖ ਰਹੇ ਨੇ। ਆਪਾਂ ਹੋਰ ਦੁਕਾਨਦਾਰਾਂ ਨਾਲ ਵੀ ਗੱਲ ਕਰਨੇ ਆ ਕਿ ਉਹਨਾਂ ਦਾ ਕੀ ਇਸ ਬਾਰੇ ਕਹਿਣਾ ਹੈ। ਅ, ਤੁਸੀਂ ਮਨਪਸੰਦ ਕੈਂਡੀਡੇਟ ਨੂੰ ਵੋਟ ਪਾਉਣ ਦੀ ਗੱਲ ਆਖ ਰਹੇ ਨੇ। ਵੋਟ ਬਣਿਆ ਭਾਜੀ?
ਹਾਂਜੀ।
ਤੇ ਕੀ ਲੱਗਦਾ ਹੈ ਕਿ ਇਲੈਕਸ਼ਨਾਂ ਦਾ ਨਜ਼ਰ ਆ ਰਿਹਾ ਗਰਮ ਕੇ ਮੁਕਾਬਲਾ ਹੈਗਾ?
ਪਤਾ ਨਹੀਂ।
ਹੈਂ?
ਬਾਕੀ ਵੇਖੋ।
ਕਿਹਨੂੰ ਵੋਟ ਪਾਓਗੇ?
ਤੱਕੜੀ ਨੂੰ ਪਾਵਾਂਗੇ ਜੀ, ਅਕਾਲੀ ਦਲ ਨੂੰ। ਹਾਂਜੀ।
ਬਿਲਕੁਲ, ਦੇਖੋ, ਅਹ, ਇੱਥੇ ਅਕਾਲੀ ਦਲ ਤੇ ਇਸ ਵੇਲੇ ਦੱਸਿਆ ਜਾ ਰਿਹਾ ਹੈ ਕਿ ਆਮ ਆਦਮੀ ਪਾਰਟੀ ਦੇ ਵਿੱਚ ਹੀ ਮੁਕਾਬਲਾ ਹੈ, ਲੇਕਿਨ ਆਉਣ ਵਾਲਾ ਸਮੇਂ ਦੱਸੇਗਾ ਕਿ ਲੋਕ ਕਿਹਨੂੰ ਵੋਟ ਪਾਉਂਦੇ ਨੇ, ਕਿਹੜਾ ਮਨਪਸੰਦ ਨੇਤਾ ਚੁਣਦੇ ਨੇ, ਜਿਹਦਾ ਰਿਜ਼ਲਟ ਚੌਦਾਂ ਨਵੰਬਰ ਨੂੰ ਡਿਕਲੇਅਰ ਹੋਏਗਾ। ਤਰਨਤਾਰਨ ਤੋਂ ਮਨੀਸ਼ ਸ਼ਰਮਾ, Punjab Tak.